ਦੋਸਤੋ, ਪਿਛਲੇ ਲੰਬੇ ਸਮੇਂ ਤੋਂ ਤਕਰੀਬਨ ਜਿਹੜਾ ਪੰਦਰਾਂ ਦਿਨ ਦੇ ਕਰੀਬ ਹੋ ਗਏ ਪੈ ਰਹੇ ਮੀਂਹ ਦੇ ਵਿੱਚ ਛੱਤਾਂ ਤੋਂ ਚੋ ਰਹੇ ਪਾਣੀ ਦਾ ਇੱਕੋ ਇੱਕ ਹੱਲ ਆ। ਬਹੁਤ ਸਾਰੇ ਲੋਕ ਤੁਹਾਨੂੰ ਗੁੰਮਰਾਹ ਕਰ ਰਹੇ ਆ ਵੀ ਯਾਰ ਆਹ ਤੁਸੀਂ ਥਰਮੋਕੋਲ ਲੈ ਲਓ, ਉਹਨੂੰ ਪੈਟਰੋਲ 'ਚ ਪਾ ਲਓ, ਉਹਨੂੰ ਆਹ ਕਰ ਲਓ ਜੀ, ਠੀਕ ਆ, ਉੱਥੇ ਆਹ ਕਰ ਦਿਓ। ਤੁਸੀਂ ਇੱਕੋ ਇੱਕ ਹੱਲ ਆ ਉਹਦਾ, ਬਸ ਕੋਈ ਹੱਲ ਨਹੀਂ ਹੈਗਾ। ਸਿਰਫ ਤਰਪਾਲ ਲਿਆਓ, ਤਰਪਾਲ ਲਿਆ ਕੇ ਜਿਹੜਾ ਹੈਗਾ ਪੂਰੇ ਦਾ ਪੂਰਾ ਜਿਹੜਾ ਛੱਤ ਦਾ ਏਰੀਆ ਉਹਨੂੰ ਕਵਰ ਕਰ ਦਿਓ, ਕਿਉਂਕਿ ਪਾਣੀ ਦੀ ਕੋਈ ਗੁੰਜਾਇਸ਼ ਨਹੀਂ ਰਹਿਣੀ ਅਤੇ ਪਾਣੀ ਜਿਹੜਾ ਹੈਗਾ ਥੱਲੇ ਉਹ ਚੋਣਾ ਨਹੀਂ, ਕਿਉਂਕਿ ਲੰਬੇ ਸਮੇਂ ਦੇ ਵਿੱਚ ਬਰੀਕ ਕਣੀ ਦਾ ਮੀਂਹ ਪਿਆ। ਇਤਿਹਾਸ ਦੇ ਵਿੱਚ ਇੰਨੀ ਬਰੀਕ ਕਣੀ ਦਾ ਮੀਂਹ ਅੱਜ ਤੱਕ ਜਿਹੜਾ ਉਹ ਨਹੀਂ ਪਿਆ। ਅਤੇ ਇਹਦੇ ਲਈ ਚੁੱਪ ਕਰਕੇ ਕਾਗਜ਼ ਲਿਆਓ, ਮਹਿੰਗਾ ਸਸਤਾ ਲਿਆਓ, ਲਿਆ ਕੇ ਪੂਰੀ ਛੱਤ ਨੂੰ ਕਵਰ ਕਰ ਦਿਓ। ਮਤਲਬ ਨਹੀਂ ਵੀ ਇੱਕ ਤੁਪਕਾ ਵੀ ਜਿਹੜਾ ਉਹ ਥੱਲੇ ਜਾ ਵੜੇ, ਪਰ ਜਿਹੜਾ ਆਪਾਂ ਕਾਗਜ਼ ਪਾਉਣਾ ਉਹ ਬਿਲਕੁਲ ਕਿਨਾਰੇ ਤੱਕ ਢਕੇ ਹੋਣੇ ਚਾਹੀਦੇ ਆ, ਮਤਲਬ ਸੂਈ ਦੇ ਨਖਾਰੇ ਜਿੰਨੀ ਥਾਂ ਨਹੀਂ ਚਾਹੀਦੀ। ਨਾਲ ਛੋਟੀਆਂ ਇੱਟਾਂ ਵੱਟੇ ਰੱਖ ਕੇ ਉਹਨੂੰ ਨਾਲ ਜੇ ਕਿਸੇ ਦੀ ਗੁਆਂਢੀ ਦੀ ਛੱਤ ਆ ਤਾਂ ਉਹਦੇ ਨਾਲ ਲਾ ਦਿਓ, ਕਿਉਂਕਿ ਪਾਣੀ ਅਕਸਰ ਉੱਥੋਂ ਦੀ ਜੋ ਕੰਧਾਂ ਤੋਂ ਵੱਜਦਾ, ਇਹਦੇ ਥੱਲੇ ਦੀ ਹੋ ਕੇ ਫਿਰ ਚੋਂਦਾ। ਫਿਰ ਅਗਲਾ ਕਹਿੰਦਾ ਜੀ ਜਿਹੜਾ ਹੈਗਾ ਮਤਲਬ ਵੀ ਆਪਾਂ ਕਾਗਜ਼ ਵੀ ਪਾਤਾ ਅਤੇ ਛੱਤ ਤਾਂ ਫੇਰ ਨਹੀਂ ਚੋਣੋਂ ਹਟੀ। ਇਸ ਕਰਕੇ ਇਹ ਗੱਲਾਂ ਦਾ ਖਿਆਲ ਰੱਖੋ ਵੀ ਬਨੇਰੇ ਤੋਂ ਲੈ ਕੇ ਬਿਲਕੁਲ ਸਿਰੇ ਤੱਕ, ਜਿੱਥੋਂ ਤੱਕ ਤੁਹਾਡਾ ਪਰਨਾਲਾ, ਪਰਨਾਲੇ ਦੇ ਵਿੱਚ ਵੀ ਜਿਹੜਾ ਤੁਸੀਂ ਕਾਗਜ਼ ਲਾਉਣਾ ਉਹ ਟੇਪਰ ਹੋ ਪੂਰਾ ਕੀਤਾ ਹੋਵੇ, ਠੀਕ ਹੈ ਨਾ, ਥੱਲੇ ਨੱਪਿਆ ਹੋਵੇ ਜਾਂ ਰੋੜੀਆਂ ਉੱਤੇ ਥੋੜ੍ਹੀਆਂ ਰੱਖ ਦਿਓ, ਠੀਕ ਆ, ਦੋ ਸੈਂਟਰ 'ਚ ਕਰਕੇ ਪਾਣੀ ਇੱਕ ਪਾਸੇ ਉੱਧਰ ਦੀ ਛੋਟਾ ਰੋੜਾ ਰੱਖ ਦਿਓ, ਇੱਕ ਉੱਧਰ ਦੀ ਲੰਘ ਜੇ, ਜਾਂ ਥੋੜ੍ਹੀ ਮਿੱਟੀ ਪਾ ਕੇ ਉਹਨੂੰ ਨੱਪ ਦਿਓ। ਆਹ ਦੇਖੋ, ਇਸ ਤੋਂ ਬਿਨਾਂ ਆਹ ਬਹੁਤ ਵਧੀਆ ਢੰਗ ਦੇ ਨਾਲ ਇੱਕ ਛੱਤ ਨੂੰ ਜਿਹੜਾ ਕਵਰ ਕੀਤਾ ਗਿਆ, ਤੁਹਾਡੇ ਸਾਹਮਣੇ ਜਿਹੜਾ ਉਹ ਦਿਖਾ ਰਹੇ ਹਾਂ। ਇਹ ਬੈਸਟ ਬੈਸਟ ਵੇ ਆਫ ਹੈਗਾ, ਆਪਾਂ ਇਹ ਕਹਿ ਸਕਦੇ ਹਾਂ ਕਿ ਪਾਣੀ ਤੋਂ ਆਪਦੀ ਛੱਤ ਨੂੰ ਬਚਾਉਣ ਦਾ ਸਭ ਤੋਂ ਸੌਖਾ ਤਰੀਕਾ ਹੈਗਾ। ਐਵੇਂ ਲੋਕਾਂ ਪਿੱਛੇ ਲੱਗ ਕੇ ਜਿਹੜਾ ਝੁੱਗਾ ਚੌੜ ਨਾ ਕਰਾ ਲਿਓ ਜੀ। ਤੁਸੀਂ ਪਹਿਲਾਂ ਪੈਟਰੋਲ ਲਿਆਓਗੇ ਇੰਨਾ ਮਹਿੰਗਾ ਸੌ ਰੁਪਏ ਦਾ ਲੀਟਰ, ਫਿਰ ਥਰਮੋਕੋਲ ਘੋਲੋਗੇ, ਠੀਕ ਆ, ਫਿਰ ਉਦੋਂ ਬਿਨਾਂ ਫਿਰ ਉਹਨੂੰ ਪਾਸੇ ਕਰਕੇ ਫਿਰ ਸੀਮੈਂਟ ਪਾਓਗੇ, ਠੀਕ ਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਗੱਲਾਂ ਬੇਬੁਨਿਆਦ ਆ, ਇਹਨਾਂ ਦਾ ਕੋਈ ਹੱਲ ਨਹੀਂ ਹੈਗਾ। ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋ ਸਕਦਾ ਮੀਂਹ ਜਿਹੜਾ ਲੰਬਾ ਚੱਲੇ, ਠੀਕ ਆ, ਤਾਂ ਉਦੋਂ ਤੱਕ ਕਈ ਵਾਰੀ ਗਿੱਲ ਦੇ ਨਾਲ ਜਿਹੜੀਆਂ ਸਾਡੇ ਬਾਲੇ ਜਾਂ ਟਾਈਲਾਂ ਵਾਲੇ ਛੱਤਾਂ ਨੇ ਉਹਨਾਂ ਦੇ ਵਿੱਚ ਕਈ ਵਾਰੀ ਕੌਣ ਹੁੰਦਾ ਜਾਂ ਆਪਾਂ ਸਿਉਂ ਗਿੱਲੇ ਤਾਂ ਫਿਰ ਉਹ ਪਾਣੀ ਨਾਲ ਗਿੱਲੇ ਹੋ ਕੇ ਟੁੱਟਣ ਦੇ ਆਸਾਰ ਜਿਹੜੇ ਉਹ ਜ਼ਿਆਦਾ ਵੱਧ ਜਾਂਦੇ ਆ, ਕਿਤੇ ਨਾ ਕਿਤੇ ਜਿਹੜਾ ਉਹਦੇ ਵਿੱਚ ਨੁਕਸਾਨ ਹੋ ਜਾਂਦਾ। ਆਹੀ ਇੱਕ ਵਧੀਆ ਬੈਸਟ ਤਰੀਕਾ, ਹੋਰ ਕੋਈ ਤਰੀਕਾ ਇਹਨੂੰ ਅਪਣਾਓ ਅਤੇ ਆਪਦੀ ਛੱਤ ਨੂੰ ਆਪਦੀ ਸਲਾਬ ਤੋਂ ਤੁਸੀਂ ਬਚਾਓ। ਬਸ ਕਾਗਜ਼ ਦਾ ਤਰੀਕਾ ਅਪਣਾਓ ਅਤੇ ਆਪਦੀ ਛੱਤ ਨੂੰ ਸਲਾਬ ਤੋਂ ਬਚਾਓ। ਇੱਕ ਇਸ ਤੋਂ ਬਿਨਾਂ ਹੋਰ ਬਸ ਦੋ ਤਰੀਕੇ ਆ, ਜਾਂ ਤੁਸੀਂ ਜਦੋਂ ਹੀ ਥੋੜ੍ਹਾ ਜਿਹਾ ਮੀਂਹ ਹਟਿਆ ਵਾਈਟ ਸੀਮੈਂਟ ਲੈ ਕੇ ਆਓ, ਠੀਕ ਹੈ ਜੀ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਉਸ ਤੋਂ ਬਾਅਦ ਇੱਕ ਹੋਰ ਤਕਨੀਕ ਤੁਹਾਨੂੰ ਦਿਖਾਉਣੀ ਹੈ ਛੋਟੀ ਜਿਹੀ, ਬਸ ਉਹ ਵੀ ਵਧੀਆ, ਕਿਉਂਕਿ ਉਹ ਪ੍ਰੈਕਟੀਕਲ ਕਰਕੇ ਦੇਖ ਲਿਆ। ਮੇਰਾ ਇੱਕ ਮਿੱਤਰ ਆ ਸਾਡਾ ਇੰਸਟੀਚਿਊਟ ਦਾ ਕਲਰਕ ਆ ਮੁੰਡਾ, ਉਹਨੇ ਦੱਸਿਆ ਸੀ, ਉਹ ਵੀ ਬਹੁਤ ਵਧੀਆ ਤਰੀਕਾ ਹੈ। ਉਹ ਵੀ ਤੁਸੀਂ ਅਪਣਾਓਗੇ ਤਾਂ ਬੈਸਟ ਵੇ ਰਿਜ਼ਲਟ ਜਿਹੜਾ ਉਹ ਤੁਹਾਨੂੰ ਦਊਗਾ। ਕਰਨਾ ਉਹਦੇ ਵਿੱਚ ਕੀ ਹੈ ਕਿ ਇੱਕ ਚੰਗੀ ਕੁਆਲਿਟੀ ਦਾ ਤੁਸੀਂ ਜਿਹੜਾ ਹੈਗਾ ਬਿਲਕੁਲ ਵਧੀਆ ਕੁਆਲਿਟੀ ਦਾ ਤੁਸੀਂ ਸੀਮੈਂਟ ਲੈ ਕੇ ਆਉਣਾ, ਉਹ ਕਿਸੇ ਵੀ ਕੰਪਨੀ ਦਾ ਹੋ ਜੇ, ਬਿਰਲਾ ਦਾ ਹੋ ਜੇ, ਠੀਕ ਆ, ਕਿਸੇ ਵੀ ਕੁਆਲਿਟੀ ਦਾ ਤੁਸੀਂ ਲੈ ਲਓ, ਮੋਜਾ ਦਾ ਲੈ ਲਓ, ਕੋਈ ਵੀ ਲੈ ਲਓ, ਠੀਕ ਆ। ਉਹਦੇ ਬਾਰੇ ਵੀ ਤੁਹਾਨੂੰ ਸਾਰੀ ਗੱਲ ਹੈ ਜਿਹੜੀ ਡਿਟੇਲ ਦੇ ਵਿੱਚ ਆਪਾਂ ਅੱਗੇ ਜਾ ਕੇ ਆ ਤੁਸੀਂ ਦੇਖੋ ਦੱਸਦੇ ਹਾਂ।
ਉਹ ਆਹ ਤੁਹਾਡੇ ਸਾਹਮਣੇ ਦਿਖਾਉਣ ਲੱਗੇ। ਚੁੱਪ ਕਰਕੇ ਦੋ ਚਾਰ ਲੀਟਰ ਜਿਹੜਾ ਹੈਗਾ ਸੀਮੈਂਟ ਲਿਆਓ, ਜਿੱਥੋਂ ਕਿਤੇ ਕੋਈ ਤੁਹਾਨੂੰ ਕੀੜੀਆਂ ਦੀ ਖੁੱਡ ਦਿੰਦੀ ਹੈ ਜਾਂ ਛੱਤ ਜਿਹੜੀ ਟਪਕਦੀ ਹੈ। ਚਿੱਟਾ ਸੀਮੈਂਟ ਲਿਆ ਕੇ ਪਹਿਲਾਂ ਬੁਰਸ਼ ਮਾਰ ਕੇ ਚੰਗੀ ਤਰ੍ਹਾਂ ਜਲਾਬ ਜਿਹੜੀ ਹੈਗੀ ਇੱਥੇ ਸਲਾਬ ਵਗੈਰਾ ਲੱਗੀ ਵੀ ਉਹਨੂੰ ਲਾਹ ਦਿਓ। ਉਦੋਂ ਬਾਅਦ ਚਿੱਟਾ ਸੀਮੈਂਟ ਪਾ ਕੇ ਝਾੜੂ ਦੇ ਨਾਲ ਚੰਗੀ ਤਰ੍ਹਾਂ ਤਸੱਲੀ ਦੇ ਨਾਲ ਉਹਨੂੰ ਪ੍ਰੈਸ ਕਰ ਦਿਓ। ਪਾਣੀ ਦਾ ਲੀਟਰ ਹੋਰ ਮਾਰੋ, ਇੱਕ ਵਾਰੀ ਇੱਧਰ ਕਰ ਦਿਓ, ਉੱਧਰ ਕਰ ਦਿਓ। ਨੜਿਨਵੇਂ ਪਰਸੈਂਟ ਇਹਦੇ ਨਾਲ ਵੀ ਜਿਹੜੀ ਹੈਗੀ ਤੁਹਾਡੀ ਛੱਤ ਜਿਹੜੀ ਕਿਤੇ ਕੋਈ ਟਪਕਦੀ ਹੈ ਜਾਂ ਕੋਈ ਪ੍ਰੋਬਲਮ ਆ, ਉਹ ਜਿਹੜੀ ਉਹ ਕਲੀਅਰ ਹੋ ਜਾਊਗੀ। ਆਹ ਦੋ ਤਰੀਕੇ ਸਾਰਿਆਂ ਨਾਲੋਂ ਵਧੀਆ ਤਰੀਕੇ ਆ, ਇਹ ਤੋਂ ਬਿਨਾਂ ਕਿਸੇ ਦੀਆਂ ਗੱਲਾਂ 'ਚ ਨਾ ਆਓ। ਫਿਰ ਮੈਂ ਫੇਰ ਕਹਿੰਦਾ, ਸਿਰਫ ਇਹਨਾਂ ਦੋ ਤਰੀਕਿਆਂ ਨੂੰ ਅਪਣਾ ਕੇ ਤੁਸੀਂ ਆਪਦੀ ਛੱਤ ਦਾ ਜਿਹੜਾ ਹੱਲ ਕਰ ਸਕਦੇ ਆ। ਵੀਡੀਓ ਚੰਗੀ ਲੱਗੀ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ।